ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ। ਤੁਸੀਂ ਸਾਨੂੰ YouTube ਤੇ Facebook ਦੋਨਾਂ ਪਲੇਟਫਾਰਮਸ ਤੇ ਵੇਖ ਰਹੇ ਹੋ। ਅਸੀਂ Instagram ਦੇ ਉੱਤੇ ਵੀ ਪੇਜ ਰਨ ਕਰਦੇ ਹਾਂ ਜੀ, ਸੇਮ ਨਾਮ ਤੋਂ, Matrimony Instants ਤੋਂ। ਅੱਜ ਦੇ ਜਿਹੜੇ ਰਿਸ਼ਤੇ ਨੇ,
ਜਰਮਨ, ਕਨੇਡਾ ਤੇ ਕੁਝ ਸਰਕਾਰੀ ਜੋਬਾਂ।
ਕੁੱਲ ਪੰਜ ਰਿਸ਼ਤੇ ਨੇ। ਸਾਰੀ ਡਿਟੇਲਸ ਤੇ ਪਰਿਵਾਰਾਂ ਦੇ ਨੰਬਰ ਦੀ ਡਿਟੇਲਸ ਅਸੀਂ ਤੁਹਾਨੂੰ ਦਵਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਦੇ ਸਾਹਮਣੇ ਜ਼ਰੂਰੀ ਸੂਚਨਾ ਦਾ ਜਿਹੜਾ ਨੋਟਿਸ ਆ ਰਿਹਾ ਹੈ ਜੀ, ਇਹਨੂੰ ਪੌਜ਼ ਕਰਕੇ ਕਿਰਪਾ ਕਰਕੇ ਬਹੁਤ ਧਿਆਨ ਨਾਲ ਪੜ੍ਹ ਲੈਣਾ ਜੀ, ਤਾਂ ਕਿ ਤਾਂ ਜੋ ਮਨ 'ਚ ਕੋਈ ਡਾਊਟਸ ਨਾ ਰਹਿਣ ਤੇ ਕਲੈਰੀਫਿਕੇਸ਼ਨ ਹੈ ਜਿਹੜੀ ਜ਼ਰੂਰੀ ਹੁੰਦੀ ਹੈ।
ਸੋ ਅੱਜ ਦੀ ਜਿਹੜੀ ਆਪਣੀ ਪਹਿਲੀ ਪ੍ਰੋਫਾਈਲ ਹੈ ਜੀ, ਇਹ ਅੱਠ ਸੌ ਬਿਆਸੀ ਨੰਬਰ ਹੈ। ਜਿਹੜੇ ਨੰਬਰ ਲੱਗੇ ਹੋਏ ਨੇ ਜੀ ਸਾਈਡ ਤੇ, ਇਹੀ ਦੱਸ ਕੇ ਤੁਸੀਂ ਸਾਡੇ ਤੋਂ ਕੰਟੈਕਟ ਲੈਣਾ ਹੈ, ਜਿਹਦੀ ਡਿਟੇਲ ਐਂਡ ਦੇ ਵਿੱਚ ਅਸੀਂ ਪ੍ਰੋਪਰ ਦੱਸੀ ਹੋਈ ਹੈ ਕਿ ਤੁਹਾਨੂੰ ਕੰਟੈਕਟ ਬਿਨਾਂ ਕੋਈ ਪੈਸਾ ਖਰਚੇ ਕਿਵੇਂ ਮਿਲੇਗਾ। ਇੰਸਟਾਗ੍ਰਾਮ ਤੇ ਪਿਛਲੇ ਅਸੀਂ ਚਾਰ ਸਾਲ ਤੋਂ ਰਨ ਕਰ ਰਹੇ ਹਾਂ, ਤਾਂ ਤੁਸੀਂ ਸਾਨੂੰ ਉੱਥੇ ਫੋਲੋ ਕਰ ਸਕਦੇ ਹਾਂ। ਅਸੀਂ ਇੰਸਟਾ ਪੇਜ ਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਪਾ ਦੇਵਾਂਗੇ। ਸੇਮ ਨਾਮ ਤੋਂ ਸਾਡਾ ਪੇਜ ਹੈ ਜੀ, Matrimony Instants। ਹੁਣ ਪੜ੍ਹਦੇ ਹਾਂ ਜੀ ਆਪਾਂ ਅੱਜ ਦੀ ਪ੍ਰੋਫਾਈਲ ਹੈ ਜਿਹੜੀ। ਨਾਮ ਹੈ ਜੀ ਸਿੰਘ ਵਿਰਕ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਡੇਟ ਆਫ ਬਰਥ ਇੱਕੀ ਛੇ ਉੱਨੀ ਸੌ ਬਾਨਵੇਂ, ਹਾਈਟ ਪੰਜ ਗਿਆਰਾਂ, complexion fair, district Patiala, qualification masters and diploma in H F T, IELTS ਚੋਂ ਸਾਢੇ ਛੇ ਬੈਂਡ ਨੇ ਜੀ। ਕੰਮ ਹੈ ਜਿਹੜਾ ਇਹਨਾਂ ਦਾ ਸਟਾਕ ਮਾਰਕੀਟ ਦਾ। ਫੈਮਿਲੀ ਦੇ ਵਿੱਚ ਫਾਦਰ, ਮਦਰ, ਬ੍ਰਦਰ ਤੇ ਸਿਸਟਰ ਨੇ, ਦੋਵੇਂ ਵਿਆਹੇ ਹੋਏ ਨੇ ਤੇ ਬਾਹਰਲੇ ਮੁਲਕ 'ਚ ਰਹਿੰਦੇ ਨੇ। ਪ੍ਰਾਪਰਟੀ ਇਹਨਾਂ ਕੋਲੇ ਜੀ ਅੱਠ ਏਕੜ ਹੈ, ਥੋੜ੍ਹੀ ਉੱਤੇ ਅੱਠ ਤੋਂ, ਅਰਬਨ ਲੈਂਡ ਹੈ। ਗਰਲ ਇਹਨਾਂ ਨੂੰ ਕੁੜੀ ਜਿਹੜੀ ਚਾਹੀਦੀ ਹੈ, ਪ੍ਰੈਫਰੈਂਸ ਇਹਨਾਂ ਦੀ ਕਿ ਫੈਮਿਲੀ ਓਰੀਐਂਟਡ ਹੋਵੇ, ਵੈਲ ਐਜੂਕੇਟਿਡ ਹੋਣ, ਪੰਜਾਬ ਤੋਂ ਹੋਣ ਚਾਹੇ ਬਾਹਰੋਂ ਹੋਣ। ਤੇ ਸਪੈਸ਼ਲ ਇਹਨਾਂ ਨੇ ਨੋਟ ਦਿੱਤਾ ਕਿ ਦਾਜ ਦਹੇਜ ਦਾ ਇਹਨਾਂ ਨੂੰ ਬਿਲਕੁਲ ਵੀ ਲਾਲਚ ਨਹੀਂ ਹੈ, ਇਹ ਨਹੀਂ ਲੈਂਦੇ, ਪ੍ਰੋਪਰ ਅਗੇਂਸਟ ਨੇ, ਜਿਹੜੀ ਕਿ ਬਹੁਤ ਚੰਗੀ ਗੱਲ ਹੈ। ਹਰੇਕ ਨੂੰ ਇਸ ਚੀਜ਼ ਦੇ ਅਗੇਂਸਟ ਹੀ ਹੋਣਾ ਚਾਹੀਦਾ ਹੈ। ਇਹਨਾਂ ਦਾ ਜਿਹੜਾ ਤੁਸੀਂ ਪਰਿਵਾਰ ਦਾ ਨੰਬਰ ਲੈਣ ਵਾਸਤੇ ਸਾਨੂੰ WhatsApp ਕਰਨਾ ਹੈ ਸਾਡੇ ਨੰਬਰ ਤੇ। ਦੁਬਾਰਾ ਦੱਸ ਰਹੇ ਹਾਂ, ਸਾਡਾ ਨੰਬਰ ਹੈ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ। ਅੱਗੇ ਵੀਡੀਓ ਦੇ ਐਂਡ ਦੇ ਵਿੱਚ ਵੀ ਪ੍ਰੋਪਰ ਦੱਸਿਆ ਹੋਇਆ ਜੀ, ਉਸ ਤੇ ਤੁਸੀਂ ਮੈਸੇਜ ਕਰਕੇ WhatsApp ਸਿਰਫ ਇਹ ਦੱਸਣਾ ਹੈ ਜੀ ਅੱਠ ਸੌ ਬਿਆਸੀ ਦਾ ਤੁਹਾਨੂੰ ਨੰਬਰ ਚਾਹੀਦਾ ਹੈ। ਅੱਗੇ ਜਿੰਨੀਆਂ ਵੀ ਅਸੀਂ ਪ੍ਰੋਫਾਈਲਸ ਪੜ੍ਹਾਂਗੇ, ਐਵੇਂ ਹੀ ਜਿਹੜੀ ਪ੍ਰੋਫਾਈਲ ਦਾ ਤੁਹਾਨੂੰ ਨੰਬਰ ਚਾਹੀਦਾ ਹੋਏਗਾ ਉਹਦਾ ਨੰਬਰ ਦੱਸਣਾ, ਫ੍ਰੀ ਆਫ ਕਾਸਟ ਤੁਹਾਨੂੰ ਉਹਦਾ ਨੰਬਰ ਪ੍ਰੋਵਾਈਡ ਕਰ ਦਿੱਤਾ ਜਾਏਗਾ ਜੀ। ਅਗਲੀ ਪ੍ਰੋਫਾਈਲ ਹੈ ਜੀ ਅੱਠ ਸੌ ਤਿਰਾਸੀ, ਐਮ ਸ਼ਰਮਾ, ਗੋਤਰ ਇਹਨਾਂ ਦਾ ਅਤਰੀ ਗੌਰ ਬ੍ਰਾਹਮਣ, ਡੇਟ ਆਫ ਬਰਥ ਹੈਗੀ ਹੈ ਜੀ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਹੈ ਜੀ, qualification B A, E T T, B Ed, job ਇਹਨਾਂ ਦੀ ਗਵਰਨਮੈਂਟ ਈ ਟੀ ਟੀ ਟੀਚਰ ਨੇ ਟਿਲ ਦੋ ਹਜ਼ਾਰ ਇਹਨਾਂ ਦਾ ਗਲਤ ਲਿਖਤਾ ਸ਼ਾਇਦ ਇਹਨਾਂ ਨੇ, ਮਤਲਬ ਸਟਾਰਟਡ ਹੋਣਾ ਇਹਨਾਂ ਦਾ ਵੀ, ਸਟਾਰਟ ਕੀਤਾ ਹੋਣਾ ਇਹਨਾਂ ਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਕਰ ਰਹੇ ਨੇ। ਬਾਕੀ ਤੁਹਾਨੂੰ ਨੰਬਰ ਅਸੀਂ ਦੇਵਾਂਗੇ, ਤੁਸੀਂ ਜ਼ਿਆਦਾ ਗੱਲ ਕਲੀਅਰ ਕਰ ਲਿਓ। ਫੈਮਿਲੀ ਦੇ ਵਿੱਚ ਮਦਰ ਨੇ ਜੋ ਕਿ ਹਾਊਸ ਵਾਈਫ ਨੇ, ਫਾਦਰ ਨੇ ਉਹਨਾਂ ਦਾ ਟਰਾਂਸਪੋਰਟੇਸ਼ਨ ਦਾ ਕੰਮ ਹੈ, ਬ੍ਰਦਰ ਇਹਨਾਂ ਦੇ ਉਹ ਗਵਰਨਮੈਂਟ ਜੋਬ ਕਰਦੇ ਨੇ ਬੈਂਕਿੰਗ ਸੈਕਟਰ ਦੇ ਵਿੱਚ। ਇਹਨਾਂ ਨੂੰ ਪਿਓਰ ਵੈਜੀਟੇਰੀਅਨ ਫੈਮਿਲੀ ਚਾਹੀਦੀ ਹੈ ਜੀ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਗਵਰਨਮੈਂਟ ਟੀਚਰ ਜਾਂ ਪੰਜਾਬ ਸਟੇਟ ਗਵਰਨਮੈਂਟ ਇੰਪਲੋਈ ਹੋਣ। ਏਰੀਆ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਮਾਨਸਾ, ਪਟਿਆਲਾ, ਬਠਿੰਡਾ, ਸੰਗਰੂਰ ਅਤੇ ਬਰਨਾਲਾ। ਸੋ ਐਜ਼ ਯੂਜੂਅਲ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਾਡੇ WhatsApp 'ਤੇ ਮੈਸੇਜ ਕਰਨਾ, ਨੰਬਰ ਤੁਹਾਨੂੰ ਅਖੀਰ ਦੇ ਵਿੱਚ ਅਸੀਂ ਦੁਬਾਰਾ ਦੇ ਦੇਵਾਂਗੇ ਜੀ। ਅਗਲੀ ਪ੍ਰੋਫਾਈਲ ਅੱਜ ਦੀ ਹੈਗੀ ਹੈ ਜੀ ਅੱਠ ਸੌ ਚੁਰਾਸੀ ਨੰਬਰ ਜੀ, ਸਿੰਘ, ਏਜ ਸਤਾਈ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਸ਼ਹਿਰ ਅੰਮ੍ਰਿਤਸਰ, ਕਾਸਟ ਐਸਸੀ, ਮਜਬੀ Sikh, currently living in Canada, ਹੁਣ ਕੈਨੇਡਾ ਰਹਿ ਰਹੇ ਨੇ, ਪੀ ਆਰ ਦੀ ਫਾਈਲ ਆਈ ਹੋਈ ਹੈ, ਪ੍ਰੋਸੈਸ ਦੇ ਵਿੱਚ ਹੈ। ਹਾਈਟ ਹੈ ਜਿਹੜੀ ਪੰਜ ਫੁੱਟ ਦਸ ਇੰਚ ਹੈ, ਸ਼ਰਾਬ ਨਹੀਂ ਪੀਂਦੇ। ਕੁਆਲੀਫਿਕੇਸ਼ਨ ਹੈ ਜਿਹੜੀ ਇਹਨਾਂ ਦੀ ਬੈਚਲਰ ਕੀਤੀ ਹੋਈ ਹੈ, ਮਾਸਟਰਸ ਕੀਤੀ ਹੋਈ ਹੈ, complete two course in Canada, ਦੋ ਕੋਰਸ ਕੈਨੇਡਾ 'ਚ ਕੰਪਲੀਟ ਕੀਤੇ ਹੋਏ ਨੇ। ਫਾਦਰ ਮਦਰ ਨੇ ਜਿਹੜੇ ਗਵਰਨਮੈਂਟ ਜੋਬ 'ਤੇ ਨੇ, ਟੀਚਿੰਗ ਦੇ ਵਿੱਚ ਲਾਈਨ ਦੇ ਵਿੱਚ। ਸਿਬਲਿੰਗਸ ਜਿਹੜੇ ਐਲਡਰ ਸਿਸਟਰ ਹੈ ਇਹਨਾਂ ਦੀ, ਵੱਡੀ ਭੈਣ ਹੈ ਜੀ, ਉਹ ਵਿਆਹੀ ਹੋਈ ਹੈ। ਇਹਨਾਂ ਨੂੰ ਸੁੰਦਰ ਸੁਸ਼ੀਲ ਲੜਕੀ ਚਾਹੀਦੀ ਹੈ ਜੀ, ਪੜ੍ਹੀ ਲਿਖੀ ਅਤੇ ਕੈਨੇਡਾ ਤੋਂ ਹੋਣ ਚਾਹੇ ਇੰਡੀਆ ਤੋਂ ਹੋਣ, ਕਾਸਟ ਇਹਨਾਂ ਨੂੰ ਕੋਈ ਮੈਟਰ ਨਹੀਂ ਕਰਦੀ, ਜਿਹੜੀ ਕਿ ਬਹੁਤ ਅੱਛੀ ਗੱਲ ਹੈ, ਅਤੇ ਕੋਈ ਡਿਮਾਂਡ ਨਹੀਂ ਹੈਗੀ ਜੀ ਇਹਨਾਂ ਦੀ। ਸਾਡਾ ਨੰਬਰ ਦੁਬਾਰਾ ਦੱਸ ਦਈਏ ਜੀ, ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ। ਇਸ ਨੰਬਰ 'ਤੇ WhatsApp ਕਰਕੇ ਤੁਸੀਂ ਪ੍ਰੋਫਾਈਲ ਦਾ ਨੰਬਰ ਦੱਸਣਾ ਜਿਹੜਾ ਉੱਤੇ ਲੱਗਾ ਹੋਇਆ ਜੀ, ਅਤੇ ਫ੍ਰੀ ਆਫ ਕੋਸਟ ਤੁਹਾਨੂੰ ਪਰਿਵਾਰ ਦਾ ਨੰਬਰ ਹੈ ਜਿਹੜਾ ਪ੍ਰੋਵਾਈਡ ਕਰ ਦਿੱਤਾ ਜਾਊਗਾ ਜੀ। ਅਗਲੀ ਪ੍ਰੋਫਾਈਲ ਹੈ ਜੀ ਗਿੱਲ ਸੁਖਦੀਪ ਸਿੰਘ, ਡੇਟ ਆਫ ਬਰਥ ਛੇ ਬਾਰਾਂ ਉੱਨੀ ਸੌ ਤਰਾਨਵੇਂ, ਹਾਈਟ ਪੰਜ ਗਿਆਰਾਂ, ਫਾਦਰ ਪਰਮਜੀਤ ਸਿੰਘ ਏਐਸਆਈ ਨੇ ਪੰਜਾਬ ਪੁਲਿਸ ਦੇ ਵਿੱਚ, ਮਰਮ ਮਦਰ ਨੇ ਜਿਹੜੇ ਇਹਨਾਂ ਦੇ ਉਹ ਹੈ ਨਹੀਂ ਗੇ ਹੁਣ, ਅਤੇ ਸਿਸਟਰ ਨੇ ਜਿਹੜੇ ਮੈਰਿਡ ਨੇ ਅਤੇ ਇੰਗਲੈਂਡ ਰਹਿੰਦੇ ਨੇ। ਕਾਸਟ ਐਸਸੀ ਹੈ ਜੀ ਇਹਨਾਂ ਦੀ। ਪੰਜਾਬ ਤੋਂ ਏਰੀਆ ਇਹਨਾਂ ਦਾ ਫਰੀਦਕੋਟ ਹੈ ਜੀ। ਹੁਣ ਇਹ ਜਿਹੜਾ ਇਹ ਜਰਮਨੀ ਰਹਿੰਦੇ ਨੇ, ਪੀ ਆਰ ਨੇ। ਸਟੱਡੀ ਇਹਨਾਂ ਦੇ ਡੀ ਫਾਰਮੇਸੀ ਕੀਤੀ ਹੋਈ ਹੈ ਅਤੇ G N M drop out in India. ਅੱਗੇ ਜਰਮਨ ਦੇ ਵਿੱਚ ਕੋਈ ਨਾਮ ਹੈ ਜੀ, ਤੁਸੀਂ ਪੜ੍ਹ ਸਕਦੇ ਹੋ। ਉਸ ਤੋਂ ਅੱਗੇ ਦਾ ਜੀ ਪ੍ਰੋਫੈਸ਼ਨ ਹੈ ਜਿਹੜਾ ਇਹਨਾਂ ਦਾ ਕਲਰਕ ਨੇ, ਏਰੀਆ ਸੂਟੇਬਲ, ਕੋਈ ਰੈਗੂਲਰ ਜੋਬ ਹੈ ਇਹਨਾਂ ਦੀ। ਕੁੜੀ ਇਹਨਾਂ ਨੂੰ ਪੜ੍ਹੀ ਲਿਖੀ ਚਾਹੀਦੀ ਹੈ ਅਤੇ ਪ੍ਰੈਫਰੈਂਸ ਹੈ ਜਿਹੜੀ ਬੀ ਡੀ ਐਸ ਜਾਂ I T ਦੇ ਵਿੱਚ ਹੋਵੇ। ਕਾਸਟ ਬਾਰ ਕੋਈ ਨਹੀਂ ਹੈਗਾ, ਕੋਈ ਡੌਰੀ ਦਾ ਇਹਨਾਂ ਨੂੰ ਦਾਜ ਦਹੇਜ ਦਾ ਵੀ ਕੋਈ ਲਾਲਚ ਨਹੀਂ ਹੈਗਾ। ਬਹੁਤ ਅੱਛਾ ਲੱਗਦਾ ਜਦੋਂ ਕੋਈ ਇਹੋ ਜਿਹੇ ਰਿਸ਼ਤੇ ਆਉਂਦੇ ਆ ਜਿਨ੍ਹਾਂ ਨੂੰ ਦਾਜ ਦਾ ਲਾਲਚ ਨਹੀਂ ਹੁੰਦਾ, ਬਹੁਤ ਚੰਗੀ ਗੱਲ ਹੈ। ਸੋ ਸਭ ਨੂੰ ਸੇਧ ਲੈਣੀ ਚਾਹੀਦੀ ਇਸ ਗੱਲ ਤੋਂ ਵੀ।
ਸੋ ਪੜ੍ਹਦੇ ਹਾਂ ਜੀ ਆਪਾਂ ਜਿਹੜਾ ਅਗਲਾ ਰਿਸ਼ਤਾ। ਆਪਣਾ ਅੱਜ ਦਾ ਅਖੀਰਲਾ ਰਿਸ਼ਤਾ ਹੈ ਜੀ, ਇਹ ਨਾਮ ਮੁਰਾਰੀ ਰਾਮ ਹੈ ਜੀ, ਉੱਨੀ ਸੌ ਸਤਾਸੀ ਦਾ ਬਰਥ ਹੈ ਜੀ, ਪੰਜ ਫੁੱਟ ਨੌ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਪਲੱਸ ਟੂ ਹੈ, ਕਾਸਟ ਐਸ ਸੀ ਹੈ। ਫੈਮਿਲੀ ਦੇ ਵਿੱਚ ਮਾਤਾ ਜੀ ਨੇ ਇਹਨਾਂ ਦੇ, ਡੈਡੀ ਰਿਟਾਇਰ ਨੇ ਗਵਰਨਮੈਂਟ ਜੋਬ ਤੋਂ, ਸਿਸਟਰ ਨੇ ਜਿਹੜੇ ਮੈਰਿਡ ਨੇ ਨਵਾਂ ਸ਼ਹਿਰ, ਬਿਜ਼ਨਸ ਇਹਨਾਂ ਦਾ ਟਰਾਂਸਪੋਰਟ ਦਾ ਜੀ। ਰਿਕੁਆਇਰਮੈਂਟ ਇਹਨਾਂ ਦੀ ਵਿਆਹ ਦੇ ਲਈ ਚੰਗੀ ਕੁੜੀ ਚਾਹੀਦੀ ਹੈ ਜੋ ਪਰਿਵਾਰ ਨੂੰ ਸਪੋਰਟਿਵ ਕਰਦੀ ਹੋਵੇ, ਸਿਆਣੀ ਕੁੜੀ ਚਾਹੀਦੀ ਹੈ ਇਹਨਾਂ ਨੂੰ। ਦਾਜ ਦਹੇਜ ਦਾ ਇਹਨਾਂ ਨੂੰ ਕੋਈ ਮੈਟਰ ਨਹੀਂ ਕਰਦਾ ਅਤੇ ਕਾਸਟ ਹੈ ਜਿਹੜੀ ਇਹਨਾਂ ਨੂੰ ਐਸ ਸੀ ਹੀ ਚਾਹੀਦੀ ਹੈ, ਅਦਰ ਕਾਸਟ ਨਾ ਹੋਵੇ। ਸੋ ਇਹ ਸੀਗੀਆਂ ਜੀ ਅੱਜ ਦੀਆਂ ਪ੍ਰੋਫਾਈਲਸ ਆਪਣੀਆਂ।
ਇੱਕ ਵਾਰੀ ਫੇਰ ਅਸੀਂ ਤੁਹਾਨੂੰ ਦੱਸ ਦਈਏ ਐਂਡ ਦੇ ਵਿੱਚ, ਜਿਵੇਂ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉਸ ਉੱਤੇ ਲੱਗਾ ਨੰਬਰ, ਜਿਵੇਂ ਕਿ ਸੱਤ ਸੌ ਪੰਦਰਾਂ, ਸੱਤ ਸੌ, ਅੱਠ ਸੌ ਬਹੱਤਰ, ਤਿਹੱਤਰ, ਜਿਵੇਂ ਵੀ ਨੰਬਰ ਲੱਗੇ ਹੋਏ ਨੇ, ਤੁਸੀਂ ਸਿਰਫ ਸਾਨੂੰ ਉਹ ਨੰਬਰ ਸਾਡੇ WhatsApp 'ਤੇ ਲਿਖ ਕੇ ਭੇਜਣਾ ਹੈ ਜੀ ਕਿ ਇਸ ਨੰਬਰ ਦੀ ਤੁਹਾਨੂੰ ਇਸ ਪ੍ਰੋਫਾਈਲ ਦਾ ਨੰਬਰ ਚਾਹੀਦਾ ਆ, ਅਤੇ ਅਸੀਂ ਤੁਹਾਨੂੰ ਸਿੱਧਾ ਪਰਿਵਾਰ ਦਾ ਨੰਬਰ ਹੈ ਜਿਹੜਾ ਜੀ ਸੈਂਡ ਕਰਾਂਗੇ, ਤਾਂ ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਨੰਬਰ ਲੈਣ ਦਾ ਕੋਈ ਵੀ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਅਤੇ ਨਾਲ ਹੀ ਦੱਸ ਦਈਏ, ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਲੱਭ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਸਾਨੂੰ WhatsApp 'ਤੇ ਮੈਸੇਜ ਕਰੋ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, ਜੋ ਕਿ ਸਾਡਾ ਇੱਕੋ ਇੱਕ ਨੰਬਰ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਓ ਜੀ ਚੈਨਲ 'ਤੇ ਨਵੇਂ ਹੋ ਤਾਂ, ਅਤੇ ਇੰਸਟਾਗ੍ਰਾਮ ਵੀ ਸਾਡਾ ਹੈਗਾ ਜੀ matrimony instants, user name screen ਦੇ ਉੱਤੇ ਆ ਰਿਹਾ ਹੈ, ਤੁਸੀਂ ਇੱਥੇ ਵੀ ਫੋਲੋ ਕਰ ਸਕਦੇ ਹੋ, ਕਿਉਂਕਿ ਇੰਸਟਾਗ੍ਰਾਮ 'ਤੇ ਅਸੀਂ ਪਿਛਲੇ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ ਜੀ। ਅਤੇ ਹੋਰ ਕੋਈ ਵੀ ਤੁਹਾਡੇ ਮਨ 'ਚ ਸ਼ੰਕਾ ਹੋਣ, ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਸਾਨੂੰ ਬੇਝਿਜਕ ਤੁਸੀਂ ਮੈਸੇਜ ਛੱਡ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਜੀ, ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ ਬਹੁਤ ਜਲਦੀ, ਫੇਰ ਨਵੇਂ ਰਿਸ਼ਤੇ ਲੈ ਕੇ। ਸੋ ਜੁੜੇ ਰਹੋ ਨਾਲ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।